ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਅੱਜ ਆਪਾਂ ਊੜਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਸਭ ਤੋਂ ਪਹਿਲਾ ਸ਼ਬਦ ਹੈ ਆਪਣੇ ਕੋਲੇ ਉਲਾਰ। ਉਲਾਰ ਦਾ ਮਤਲਬ ਹੁੰਦਾ ਹੈ ਇੱਕ ਪਾਸੇ ਨੂੰ ਵਧੇਰੇ ਝੁਕਿਆ ਹੋਇਆ, ਗੱਡੇ ਉੱਤੇ ਪਿਛਲੇ ਪਾਸੇ ਵੱਲ ਪਾਏ ਵਧੇਰੇ ਭਾਰ ਕਾਰਨ ਨੀਵਾਂ ਹੋਇਆ ਪਾਸਾ। ਆਮ ਤੌਰ ਤੇ ਜਿਨ੍ਹਾਂ ਨੇ ਗੱਡੀਆਂ ਤੇ ਪੱਠੇ ਢੋਏ ਆ, ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਕਈ ਵਾਰ ਬਲਦ ਗੱਡੀ ਤੇ ਗੱਡੀ ਦੇ ਪਿਛਲੇ ਪਾਸੇ ਪੱਠੇ ਜ਼ਿਆਦਾ ਲੱਦੇ ਜਾਂਦੇ ਸੀ ਤਾਂ ਗੱਡੀ ਆਉਂਦੀ ਆਉਂਦੀ ਸਾਹਮਣੇ ਵਾਲੇ ਪਾਸੋਂ ਚੱਕੀ ਜਾਂਦੀ ਸੀਗੀ, ਤਾਂ ਅਸੀਂ ਕਹਿੰਦੇ ਸੀ ਕਿ ਗੱਡੀ ਉਲਾਰ ਹੋ ਗਈ ਆ। ਤਾਂ ਉਲਾਰ ਦਾ ਮਤਲਬ ਹੁੰਦਾ ਇੱਕ ਪਾਸੇ ਨੂੰ ਵਧੇਰੇ ਝੁਕਿਆ ਹੋਇਆ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਉੱਲੀ। ਗਿੱਲੀ ਅਤੇ ਸਿੱਲ੍ਹੀ ਚੀਜ਼ ਪਰ ਆਇਆ ਸਾਵੀ ਪਰਤ ਦਾ ਜਮਾਓ। ਗਿੱਲੀ ਜਾਂ ਸਿੱਲ੍ਹੀ ਚੀਜ਼ ਤੇ ਜਦੋਂ ਇੱਕ ਹਰੇ ਜਾਂ ਚਿੱਟੇ ਰੰਗ ਦੀ ਪਰਤ ਆ ਜਾਂਦੀ ਤਾਂ ਅਸੀਂ ਇਹਨੂੰ ਕਹਿੰਦੇ ਭਈ ਇਹਨੂੰ ਉੱਲੀ ਲੱਗ ਗਈ। ਆਮ ਤੌਰ ਤੇ ਰੋਟੀਆਂ ਨੂੰ, ਬੇਹੇ ਆਟੇ ਨੂੰ ਬਹੁਤ ਜਲਦੀ ਜਿਹੜੀ ਉੱਲੀ ਲੱਗ ਜਾਂਦੀ ਆ। ਖੁੰਬਾਂ ਜਿਹੜੀਆਂ ਅਸੀਂ ਸਬਜ਼ੀ ਬਣਾ ਬਣਾ ਕੇ ਖਾਂਦੇ ਹਾਂ, ਉਹ ਵੀ ਇੱਕ ਤਰ੍ਹਾਂ ਦੀ ਉੱਲੀ ਹੀ ਆ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਉੜਦ। ਉੜਦ ਹੁੰਦਾ ਜਿਹੜਾ ਰਿੰਨ੍ਹ ਕੇ ਖਾਧਾ ਜਾਣ ਵਾਲਾ ਅਨਾਜ ਆ। ਜਿੰਨੇ ਅਨਾਜ ਅਸੀਂ ਰਿੰਨ੍ਹ ਕੇ ਖਾਂਦੇ ਹਾਂ, ਉਹ ਸਾਰੇ ਉੜਦ ਹੁੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਊਖਰ। ਊਖਰ ਹੁੰਦਾ ਹੈ ਲੂਣੇ ਮਾਦੇ ਵਾਲੀ ਕੱਲਰ ਭੋਇੰ, ਭਾਵ ਜਿਹੜੀ ਜ਼ਮੀਨ ਦੇ ਵਿੱਚੋਂ ਸ਼ੋਰਾ ਨਿਕਲਦਾ ਹੋਵੇ, ਉਹਨੂੰ ਅਸੀਂ ਜਿਹੜਾ ਊਖਰ ਜ਼ਮੀਨ ਵੀ ਕਹਿੰਦੇ ਆ। ਲੂਣੇ ਮਾਦੇ ਵਾਲੀ ਜਿਹੜੀ ਕੱਲਰ ਭੋਇੰ ਹੁੰਦੀ ਆ, ਉਹਨੂੰ ਊਖਰ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਊਰੀ। ਊਰੀ ਆ ਜਿਹੜੀ ਅੱਟੀਆਂ ਤੋਂ ਨੜੇ ਵੱਟਣ ਲਈ ਅੱਟੀ ਨੂੰ ਘੁਮਾਉਣ ਵਾਲੀ ਗੋਲ ਚਰਖੜੀ ਹੁੰਦੀ ਸੀਗੀ, ਜਿਹਦੇ ਤੇ ਜਿਹੜੀ ਅੱਟੀ ਪਹਿਲਾਂ ਟੰਗੀ ਜਾਂਦੀ ਸੀ, ਉਸ ਤੋਂ ਬਾਅਦ ਉਹਦੇ ਤੋਂ ਨਲਕੀਆਂ ਭਰੀਆਂ ਜਾਂਦੀਆਂ ਸੀ। ਤਾਂ ਉਹ ਜਿਹੜੀ ਘੁੰਮਣ ਵਾਲੀ ਇੱਕ ਗੁੱਡੀ ਨੁਮਾ ਜਿਹੜੀ ਯੰਤਰ ਹੁੰਦਾ ਸੀਗਾ, ਉਹਨੂੰ ਅਸੀਂ ਊਰੀ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਓਹੜ ਪੋਹੜ। ਓਹੜ ਪੋਹੜ ਦਾ ਮਤਲਬ ਹੁੰਦਾ ਹੈ ਹਿਕਮਤ ਲਈ, ਜਾਂ ਇਹ ਕਹਿ ਲਓ ਵੀ ਹਿਕਮਤ ਦੀ ਸੋਝੀ ਬਿਨਾਂ ਰੋਗ ਦੂਰ ਕਰਨ ਲਈ ਕੀਤਾ ਉਪਚਾਰ। ਭਾਵ ਕਿ ਜਦੋਂ ਸਾਨੂੰ ਕਿਸੇ ਬਿਮਾਰੀ ਦਾ ਇਲਾਜ ਪੂਰਾ ਪਤਾ ਨਾ ਹੋਵੇ, ਪਰ ਫਿਰ ਵੀ ਅਸੀਂ ਉਹਦਾ ਇਲਾਜ ਕਰਨ ਦੇ ਲਈ ਆਪਦੇ ਵੱਲੋਂ ਕੁਛ ਕੁ ਜਿਹੜੇ ਤੌਰ ਤਰੀਕੇ ਵਰਤਦੇ ਰਹਿੰਦੇ ਹਾਂ, ਤਾਂ ਉਹਨੂੰ ਅਸੀਂ ਕਹਿੰਦੇ ਹਾਂ ਕਿ ਕੋਈ ਨਾ ਕੋਈ ਤਾਂ ਓਹੜ ਪੋਹੜ ਕਰ ਰਹੇ ਹਾਂ ਅਸੀਂ। ਇਸ ਤੋਂ ਅਗਲਾ ਸ਼ਬਦ ਹੈਗਾ ਆਪਣੇ ਕੋਲੇ ਓਕ। ਹੱਥ ਨੂੰ ਮੂੰਹ ਨਾਲ ਲਾ ਕੇ ਪਾਣੀ ਪੀਣ ਲਈ ਤਲੀ ਦੇ ਡੂਨੇ ਵਾਂਗ ਬਣਾਈ ਜਿਹੜੀ ਡੂੰਘ ਹੁੰਦੀ ਆ, ਉਹਨੂੰ ਓਕ ਕਹਿੰਦੇ ਆ। ਆਮ ਤੌਰ ਤੇ ਜਿਹੜੇ ਸਾਡੇ ਪੁਰਾਣੇ ਕਿੱਸੇ ਆ, ਜਿਨ੍ਹਾਂ ਦੇ ਵਿੱਚੋਂ ਕੀਮਾ ਮਲਕੀ ਦਾ ਇੱਕ ਕਿੱਸਾ ਬਹੁਤ ਮਸ਼ਹੂਰ ਆ, ਤਾਂ ਉਹ ਆ ਜਿਹੜਾ ਮਲਕੀ ਤੋਂ ਆ ਕੇ ਪਾਣੀ ਦੀ ਮੰਗ ਕਰਦਾ, ਤਾਂ ਮਲਕੀ ਹੈ ਜਿਹੜੀ ਉਹਨੂੰ ਆਪਣੇ ਘੜੇ ਦੇ ਵਿੱਚੋਂ ਓਕ ਨਾਲ ਪਾਣੀ ਪਿਆਉਂਦੀ ਆ।
ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਓਖਰ। ਓਖਰ ਹੁੰਦਾ ਜਿਹੜਾ ਪਸ਼ੂਆਂ ਦੁਆਰਾ ਚਾਰਾ ਖਾਣ ਪਿੱਛੋਂ ਖੁਰਲੀ ਦੇ ਵਿੱਚ ਜਿਹੜੇ ਪੱਠੇ ਦੱਥੇ ਰਹਿ ਜਾਂਦੇ ਆ ਜਾਂ ਜਿਹੜੇ ਟੰਡਲ ਜਿਹੇ ਬਚ ਜਾਂਦੇ ਆ, ਉਹਨਾਂ ਨੂੰ ਅਸੀਂ ਓਖਰ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਓਡ। ਇੱਕ ਤੋਂ ਦੂਜੀ ਥਾਂ ਘੁੰਮ ਫਿਰ ਕੇ ਭੇਡਾਂ ਬੱਕਰੀਆਂ ਚਾਰਨ ਵਾਲੀ ਇੱਕ ਖਾਨਾ ਬਦੋਸ਼ ਜਾਤੀ ਆ, ਉਹਨੂੰ ਆ ਜਿਹੜਾ ਓਡ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਓਡਾ। ਓਡਾ ਜਿਹੜਾ ਤੂਤ ਦੀਆਂ ਛਟੀਆਂ ਨਾਲ ਬਣਾਇਆ ਇੱਕ ਵੱਡਾ ਟੋਕਰਾ ਹੁੰਦਾ, ਜਿਹਨੂੰ ਆਮ ਤੌਰ ਤੇ ਟਾਪਾ ਵੀ ਕਿਹਾ ਲਿਆ ਜਾਂਦਾ। ਤਾਂ ਉਹਨੂੰ ਆ ਜਿਹੜਾ ਤੂਤ ਦੀਆਂ ਛਟੀਆਂ ਦਾ ਜਿਹੜਾ ਵੱਡਾ ਸਾਰਾ ਟੋਕਰਾ ਬਣਾਇਆ ਜਾਂਦਾ, ਉਹਨੂੰ ਓਡਾ ਵੀ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਓਲੀ। ਓਲੀ ਦਾ ਮਤਲਬ ਹੁੰਦਾ ਬੀਜੀ ਹੋਈ ਫਸਲ ਦੇ ਖੇਤ ਵਿੱਚ ਵਿਰਲੇ ਵਿਰਲੇ ਜਿਹੜੇ ਓਰੇ ਕੱਢ ਕੇ ਜਾਂ ਸਿਆੜ ਕੱਢ ਕੇ ਹੋਰ ਫਸਲ ਬੀਜਣ ਲਈ ਜਿਹੜੀ ਬਣਾਈ ਗਈ ਖਾਲੀ ਹੁੰਦੀ ਆ, ਉਹਨੂੰ ਅਸੀਂ ਓਲੀ ਕਹਿੰਦੇ ਆ। ਆਮ ਤੌਰ ਤੇ ਅਸੀਂ ਕਣਕ ਦੇ ਖੇਤਾਂ ਵਿੱਚ ਵੇਖਦੇ ਹਾਂ ਕਿ ਕਣਕ ਦੇ ਕਿਆਰਿਆਂ ਦੀਆਂ ਵੱਟਾਂ ਦੇ ਨਾਲ ਨਾਲ ਸਰ੍ਹੋਂ ਦੀਆਂ ਓਲੀਆਂ ਕੱਢੀਆਂ ਜਾਂਦੀਆਂ। ਤਾਂ ਹੋਰ ਫਸਲ ਦੇ ਵਿੱਚ ਜਦੋਂ ਅਸੀਂ ਇੱਕ ਹੋਰ ਫਸਲ ਬੀਜ ਦਿੰਦੇ ਹਾਂ ਵਿਰਲੀ ਵਿਰਲੀ, ਤਾਂ ਉਹਨੂੰ ਅਸੀਂ ਕਹਿੰਦੇ ਹਾਂ ਓਲੀ। ਸੋ ਦੋਸਤੋ, ਇਹ ਸਨ ਅੱਜ ਦੇ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ ਸਾਥੀ, ਉਹ ਆ ਜਿਹੜਾ ਭਵਿੱਖ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।